ਦੋਸਤੋ, ਬਾਬੂ ਕਾਂਸ਼ੀ ਰਾਮ ਨੇ ਆਪਣੇ ਇੱਕ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਬਹੁਜਨ ਸਮਾਜ ਦੀ ਜਿਹੜੀ ਹਾਲਤ ਆ, ਉਹ ਇੱਕ ਰੱਥ ਦੇ ਸਾਹਮਣੇ ਲੱਗੇ ਐਸੇ ਤਿੰਨ ਘੋੜਿਆਂ ਦੀ ਤਰ੍ਹਾਂ ਹੈ ਜਿਹੜੇ ਅਲੱਗ-ਅਲੱਗ ਦਿਸ਼ਾਵਾਂ ਨੂੰ ਰੱਥ ਨੂੰ ਖਿੱਚ ਰਹੇ ਆ। ਅਗਰ ਉਹ ਤਿੰਨੋਂ ਘੋੜੇ ਇੱਕੋ ਦਿਸ਼ਾ ਨੂੰ ਭੱਜਣਗੇ ਤਾਂ ਮੰਜ਼ਰ ਜਿਹੜਾ ਹੈ ਉਹ ਕੋਈ ਹੋਰ ਹੋਣਾ ਸੀ। ਜਿਹੜਾ ਮਨੂਵਾਦ ਆ, ਉਹ ਅੰਬੇਡਕਰਵਾਦ ਤੋਂ ਡਰਦਾ ਹੈ। ਅੰਬੇਡਕਰਵਾਦ ਜਿਹੜਾ ਹੈ, ਮਨੂਵਾਦ ਲਈ ਸਭ ਤੋਂ ਵੱਡਾ ਖਤਰਾ ਹੈ। ਮਨੂਵਾਦ ਨੂੰ ਇਹ ਗੱਲ ਚੁੱਭਦੀ ਹੈ ਕਿ ਜਿਹੜੇ ਐਸਸੀ, ਐਸਟੀ, ਬੀਸੀ ਸਮਾਜ ਆ, ਇਹ ਡਾਕਟਰ ਅੰਬੇਡਕਰ ਦੇ ਨਾਮ ਦੇ ਥੱਲੇ ਜਾਂ ਅੰਬੇਡਕਰਵਾਦ ਦੇ ਥੱਲੇ ਇਹ ਇਕੱਠੇ ਹੋ ਰਹੇ ਆ, ਇਹਨਾਂ ਵਿੱਚ ਯੂਨਿਟੀ ਆ ਰਹੀ ਹੈ। ਬਹੁਜਨ ਸਮਾਜ ਨੂੰ ਪਹਿਲਾਂ ਹੀ ਛੇ ਹਜ਼ਾਰ ਜਾਤੀਆਂ ਵਿੱਚ ਵੰਡਿਆ ਹੋਇਆ ਹੈ। ਇਹ ਜਿਹੜਾ ਬਹੁਜਨ ਸਮਾਜ ਆ, ਇਹਨੂੰ ਹੋਰ ਅੱਗੇ ਗਰੁੱਪਿੰਗ ਕਰਨ ਦੀ, ਸਬ ਕੈਟਾਗਰਾਈਜ਼ ਕਰਨੇ ਦੀ ਕੋਸ਼ਿਸ਼ ਜਿਹੜੀ ਆ ਉਹ ਹੋ ਰਹੀ ਹੈ। ਇਹਨੂੰ ਹੋਰ ਵੰਡਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ, ਕਨਸਪੀਰੇਸੀਜ਼ ਜਿਹੜੀਆਂ ਅ, ਰਚੀਆਂ ਜਾ ਰਹੀਆਂ, ਸ਼ੜਯੰਤਰ ਰਚੇ ਜਾ ਰਹੇ ਆ। ਇਸ ਕਨਸਪੀਰੇਸੀ ਤਹਿਤ ਕਦੀ ਸੰਸਦ ਤੋਂ ਜਾਂ ਵਿਧਾਨ ਸਭਾ ਤੋਂ ਕੋਈ ਐਸਾ ਕਾਨੂੰਨ ਪਾਸ ਕਰ ਦਿੱਤਾ ਜਾਂਦਾ ਆ ਤਾਂ ਕਿ ਬਹੁਜਨ ਸਮਾਜ ਨੂੰ ਹੋਰ ਅੱਗੇ ਵੰਡਿਆ ਜਾ ਸਕੇ। ਕਦੀ ਇਹ ਪ੍ਰਸ਼ਾਸਨ ਤੋਂ ਕੋਈ ਹੁਕਮ ਜਾਰੀ ਕਰਵਾ ਦਿੰਦੇ ਆ ਤਾਂ ਕਿ ਬਹੁਜਨ ਸਮਾਜ ਨੂੰ ਹੋਰ ਅੱਗੇ ਵੰਡਿਆ ਜਾ ਸਕੇ। ਕਦੀ ਐਗਜ਼ੈਕਟਿਵ ਕੋਈ ਆਰਡਰ ਪਾਸ ਕਰ ਦਿੰਦੀ ਆ ਤਾਂ ਕਿ ਬਹੁਜਨ ਸਮਾਜ ਨੂੰ ਹੋਰ ਅੱਗੇ ਵੰਡਿਆ ਜਾ ਸਕੇ। ਇਸੇ ਤਰੀਕੇ ਦੇ ਨਾਲ ਕਦੀ ਇਹ ਕੋਰਟਾਂ ਤੋਂ ਕੋਈ ਜੱਜਮੈਂਟਾਂ ਜਿਹੜੀਆਂ ਉਹ ਪਾਸ ਕਰਵਾ ਦਿੰਦੇ ਆ, ਜਿਹਦੇ ਵਿੱਚ ਬਹੁਜਨ ਸਮਾਜ ਨੂੰ ਅੱਗੇ ਹੋਰ ਛੋਟੀਆਂ ਛੋਟੀਆਂ ਕੈਟਾਗਰੀ ਦੇ ਵਿੱਚ ਵੰਡਣ ਦਾ ਇੱਕ ਸ਼ੜਯੰਤਰ, ਇੱਕ ਜਿਹੜੀ ਕਨਸਪੀਰੇਸੀ ਆ ਉਹ ਕੀਤੀ ਜਾਂਦੀ ਆ। ਬਹੁਜਨ ਸਮਾਜ ਨੂੰ ਅੱਗੇ ਹੋਰ ਵੰਡਣ ਵਾਸਤੇ ਜਿਹੜਾ ਮਨੂਵਾਦ ਆ, ਉਹ ਸਾਮ, ਦਾਮ, ਦੰਡ, ਭੇਦ ਹਰ ਹੱਥਕੰਡਾ ਅਪਣਾ ਰਿਹਾ। ਲਾਲਚ ਜਿਹੜਾ ਆ, ਉਹਨੂੰ ਐਜ਼ ਏ ਟੂਲ ਦੀ ਤਰ੍ਹਾਂ ਇਸਤੇਮਾਲ ਕਰ ਰਿਹਾ। ਉਹ ਬਹੁਜਨ ਸਮਾਜ ਦੇ ਅੰਦਰ ਕਿਸੇ ਇੱਕ ਕੈਟਾਗਰੀ ਨੂੰ ਕੋਈ ਲਾਲਚ ਦਿੰਦਾ, ਕਿਸੇ ਦੂਸਰੀ ਕੈਟਾਗਰੀ ਨੂੰ ਕੋਈ ਲਾਲਚ ਦਿੰਦਾ, ਤਾਂ ਕਿ ਉਹ ਆਪਸ ਵਿੱਚ ਹੀ ਲੜਦੇ ਰਹਿਣ। ਔਰ ਸਟੇਟ ਮਸ਼ੀਨਰੀ ਜਿਹੜੀ ਹੈ, ਉਹਦਾ ਵੀ ਦੁਰਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਮਨੂਵਾਦ ਜਿਹੜਾ ਹੈ ਉਹ ਸੱਤਾ ਦੇ ਵਿੱਚ ਹੈ। ਮਨੂਵਾਦ ਸੱਤਾ ਵਿੱਚ ਹੋਣ ਦੇ ਕਾਰਨ ਸਟੇਟ ਮਸ਼ੀਨਰੀ ਦਾ ਜਿਹੜਾ ਆ ਉਹ ਮਿਸਯੂਜ਼ ਕਰ ਰਿਹਾ। ਸਾਨੂੰ ਇਹ ਜਾਣਨ ਦੀ ਲੋੜ ਆ ਕਿ ਅ, ਬਹੁਜਨ ਸਮਾਜ ਜਿਹੜਾ ਆ, ਉਹ ਉਹਦੀ ਜਿਹੜੀ ਯੂਨਿਟੀ ਹੈ, ਇਸ ਤੋਂ ਮਨੂਵਾਦ ਡਰਦਾ ਹੈ। ਇਹ ਜਿਹੜੀ ਯੂਨਿਟੀ ਹੈ, ਇਹ ਸਾਡੀ ਸਟਰੈਂਥ ਆ। ਸਾਨੂੰ ਵੰਡਣ ਦੀਆਂ ਸਾਰੀਆਂ ਕੋਝੀਆਂ ਚਾਲਾਂ ਜਿਹੜੀਆਂ ਆ, ਉਹ ਫੇਲ ਹੋਣੀਆਂ ਚਾਹੀਦੀਆਂ। ਅਸੀਂ ਡਾਕਟਰ ਅੰਬੇਡਕਰ ਜਿਹੜਾ ਆ, ਉਹਦੀ ਫਿਲਾਸਫੀ ਤਹਿਤ ਅੰਬੇਡਕਰਵਾਦ ਦੇ ਥੱਲੇ ਅਗਰ ਅਸੀਂ ਇਕੱਠੇ ਹੋ ਜਾਂਦੇ ਹਾਂ ਤੇ ਅਸੀਂ ਕੋਈ ਵੀ ਜਿਹੜਾ ਆ ਆਪਣਾ ਮਨਸੂਬਾ ਹਾਸਲ ਕਰ ਸਕਦੇ ਹਾਂ। Thank you.